ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ sandeepsingh kharal ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਆਹ ਦੱਸੋ ਵੀ ਗਿਆਨੀ ਰਘਬੀਰ ਸਿੰਘ ਹੋਣਾ ਦਾ ਸੁਖਬੀਰ ਬਾਦਲ ਧੜੇ ਨਾਲ, ਐਸਜੀਪੀਸੀ ਦੇ ਨਾਲ ਕੋਈ ਸਮਝੌਤਾ ਹੋ ਗਿਆ? ਕੱਲ ਇਹ ਖਬਰ ਸਾਹਮਣੇ ਆਈ ਵੀ ਗਿਆਨੀ ਰਘਬੀਰ ਸਿੰਘ ਹੋਣਾ ਨੇ ਸਿਰੋਪਾਉ ਦਿੱਤਾ ਹੈ kuldeepsinghgargaj, ਕਾਰਜਕਾਰੀ jathedarsriakaltakthsahib। ਅਚਾਨਕ ਇਹ ਟਰਨ ਕਿਉਂ ਲਈ ਗਈ ਹੈ? ਕਿਉਂਕਿ ਇਹ ਖਬਰ ਇਸ ਵਕਤ ਜਦੋਂ ਹੁਣ ਵਾਇਰਲ ਹੋ ਰਹੀ ਹੈ, ਇਹ ਗੱਲ ਜਿਹੜੀ ਹੈ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਤੁਹਾਡੀ ਟਿੱਪਣੀ ਇੱਥੇ ਲਾਜ਼ਮੀ ਹੈ ਵੀ ਅਚਾਨਕ ਅਜਿਹਾ ਕੀ ਵਾਪਰ ਗਿਆ ਰਾਤੋਂ ਰਾਤ ਵੀ ਉਹਨਾਂ ਨੂੰ ਸਿਰੋਪਾਉ ਦਿੱਤਾ, ਉਹਨਾਂ ਦਾ ਪੂਰਾ ਮਾਨ ਸਤਿਕਾਰ ਕੀਤਾ। ਖੈਰ ਬਣਦਾ ਵੀ ਹੈ, ਜਥੇਦਾਰ ਨੇ akaltakthsahib ਦੇ, ਪਰ ਇਹ ਜਿਹੜਾ ਇੱਕੋ ਦਮ ਸ਼ਿਫਟ ਆਇਆ, ਇਹ ਸੁਭਾਅ ਦੇ ਵਿੱਚ ਬਦਲਾਅ ਆਇਆ, ਇਹਦੇ ਬਾਰੇ ਤੁਹਾਤੋਂ ਜਾਣਦੇ ਆ। ਤੇ ਦੂਜੀ ਗੱਲ ਇਹ ਪੱਟੀ ਸਾਹਿਬ ਬੜੀ ਅਹਿਮ ਹੈ ਵੀ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਵਕੀਲ ਕਹਿ ਰਹੇ ਆ ਵੀ ਲੱਭਿਆ ਕੁਝ ਨਹੀਂ, ਤੇ ਦੂਜੇ ਪਾਸੇ ਸਰਕਾਰ ਦੇ ਵਕੀਲ ਕਹਿ ਰਹੇ ਆ, ਕਹਿੰਦੇ ਅਸੀਂ ਰਿਮਾਂਡ ਮੰਗਿਆ ਹੀ ਨਹੀਂ ਅੱਜ, ਅਸੀਂ ਤੇ ਹੁਣ ਜਿਹੜਾ ਜੁਡੀਸ਼ੀਅਲ ਭੇਜ ਦਿੱਤਾ, ਜਿੰਨੀ ਕੁ ਤਫਤੀਸ਼ ਕੀਤੀ ਆ ਉਹਦਾ ਹੁਣ ਪਲੰਦਾ ਬਣਾ ਕੇ ਪੇਸ਼ ਕਰਾਂਗੇ ਤੇ ਅੱਗੋਂ ਕਾਰਵਾਈ ਹੋਏਗੀ। ਇਹ ਦੋ ਖਬਰਾਂ ਬਹੁਤ ਜਿਹੜੀਆਂ ਇੰਪੋਰਟੈਂਟ ਆ, ਪਰ ਸਭ ਤੋਂ ਪਹਿਲਾਂ ਮੈਂ ਕਹਿੰਦਾ ਆਪਾਂ ਗੱਲ ਸ਼ੁਰੂ ਕਰੀਏ ਬਿਕਰਮ ਮਜੀਠੀਆ ਮਾਮਲੇ ਤੋਂ। ਬਈ ਇਹ ਵਕੀਲ ਆਪਸ ਦੇ ਵਿੱਚ ਇਹਨਾਂ ਦੇ ਬਿਆਨ ਰਲ ਨਹੀਂ ਰਹੇ। ਸਰਕਾਰ ਦੇ ਵਕੀਲ ਕਹਿੰਦੇ ਆ ਜੀ ਅਸੀਂ ਜੁਡੀਸ਼ੀਅਲ ਰਿਮਾਂਡ ਲਿਆ ਹੀ ਨਹੀਂ, ਅਸੀਂ ਆਪਣਾ ਮਾਫ ਕਰਨਾ ਵੀ ਅਸੀਂ ਰਿਮਾਂਡ ਲਿਆ ਹੀ ਨਹੀਂ, ਹੋਰ ਪੁਲਿਸ ਰਿਮਾਂਡ ਜੁਡੀਸ਼ੀਅਲ ਭੇਜਤਾ, ਤੇ ਅਰਸ਼ਦੀਪ ਕਲੇਰ ਕਹਿ ਰਿਹਾ ਵੀ ਇਸ ਕੇਸ 'ਚ ਹੈ ਹੀ ਕੁਝ ਨਹੀਂ। ਜੀ ਪੱਟੀ ਸਾਹਿਬ।
ਵੇਖੋ, ਵਕੀਲਾਂ ਨੇ ਜਿਹੜਾ ਅਰਸ਼ਦੀਪ ਕਲੇਰ ਆ ਉਹ ਰਹਿੰਦਾ ਵਾ ਧਰਤੀ ਤੋਂ 10 ਫੁੱਟ ਉੱਪਰ
ਜੀ,
ਧਰਤੀ ਤੇ ਆਉਂਦਾ ਹੀ ਨਹੀਂ। ਜਿੰਨੀਆਂ ਉਹਨੇ ਹੁਣ ਤੱਕ ਗੱਲਾਂ ਕੀਤੀਆਂ, ਮੈਨੂੰ ਉਹਨੇ ਦੱਸ ਦੇ ਵੀ ਉਹਦੀਆਂ ਗੱਲਾਂ 'ਚ ਕੋਈ ਤਰਕ ਹੈਗਾ? ਤੇ ਜਿਹੜੇ ਬਕਾਇਦਾ ਤੌਰ ਤੇ ਸਰਕਾਰੀ ਵਕੀਲ ਜਿਹੜੇ ਪੇਸ਼ ਹੋਏ, ਉਹ ਕਹਿੰਦੇ ਭਾਜੀ ਅਸੀਂ ਰਜਿਸਟਰੀਆਂ ਦੇ ਬਿਹਾਫ ਤੇ ਕਾਰਵਾਈ ਕੀਤੀ ਹੈ, ਜਿਹੜੀ 200 402 ਹੈਕਟਰ ਆ ਉਹ ਗਨੀਬ ਕੌਰ ਦੇ ਨਾਲ 2011 ਚ ਰਜਿਸਟਰੀ ਹੋਈ ਹੈ। ਜੇ ਗਨੀਬ ਕੌਰ ਦੇ ਨਾਲ ਰਜਿਸਟਰੀ ਹੋਈ ਤੇ ਬਾਕੀ ਕੀ ਰਹਿ ਗਿਆ?
ਹੂੰ
ਉਹਨਾਂ ਸਰਕਾਰੀ ਵਕੀਲਾਂ ਦਾ ਇਹ ਵੀ ਦੋਸ਼ ਹੈ ਵੀ ਜਦੋਂ ਸਾਡੀ ਟੀਮ ਬਕਾਇਦਾ ਤੌਰ ਤੇ ਹਿਮਾਚਲ 'ਚ ਗਈ, ਜਿਹੜੀ ਉੱਥੇ ਉਹਨਾਂ ਆਲੀਸ਼ਾਨ ਘਰ ਬਣਾਇਆ ਵਾ, ਬੰਗਲਾ ਬਣਾਇਆ ਵਾ, ਉਹਨੂੰ ਖੋਲ੍ਹਣ ਨਹੀਂ ਦਿੱਤਾ ਗਿਆ। ਉੱਥੋਂ ਦੀ ਪੁਲਿਸ ਵੀ ਇਹਨਾਂ ਨਾਲ ਰਲੀ ਸੀ ਤੇ ਉੱਥੋਂ ਦੀ ਸਰਕਾਰ ਹੀ ਰਲੀ ਸੀ। ਜਦੋਂ ਉਹਨਾਂ ਨੂੰ ਕਿਹਾ ਗਿਆ ਤੇ ਅਕਾਲੀ ਦਲ ਤੇ ਉਹ ਕਾਂਗਰਸ ਸਰਕਾਰ ਤੋਂ, ਉਹਨਾਂ ਕਿਹਾ ਜੀ ਇੱਥੇ ਤੇ ਕਾਂਗਰਸੀ ਕੀ ਕਰਨ ਡੇ, ਬਿਕਰਮ ਮਜੀਠੀਆ ਹੱਕ 'ਚ ਬੋਲਣ ਡੇ ਨੇ, ਧੱਕਾ ਦੱਸਣ ਡੇ ਉਹਨੂੰ ਹੋਇਆ ਵਾ।
ਹੂੰ
ਤੇ ਫਿਰ ਤੁਸੀਂ ਆਪ ਮਹਿਸੂਸ ਕਰ ਲਓ ਵੀ ਇਹ ਅਕਾਲੀ ਤੇ ਕਾਂਗਰਸੀ ਰਲੇ ਹੋ ਸਕਦੇ ਆ। ਵੈਸੇ ਮੈਂ ਤੁਹਾਨੂੰ ਦੱਸ ਦਿਆਂ, ਇਹਨਾਂ ਦੇ ਪਰਿਵਾਰ ਦਾ ਪਿਛੋਕੜ ਜਿਹੜਾ ਬਿਕਰਮ ਸਿੰਘ ਮਜੀਠੀਆ ਤੋਂ ਪਹਿਲਾਂ ਹਮੇਸ਼ਾ ਹੀ ਕਾਂਗਰਸੀ ਰਿਹਾ ਵਾ।
ਅੱਜ ਤੋਂ ਨਹੀਂ, ਕਰੀਬ ਕਰੀਬ ਇੱਕ ਸਦੀ ਤੋਂ, ਪੜਦਾਦਾ ਵੀ ਉਹ 'ਚ, ਦਾਦਾ ਵੀ ਉਹ 'ਚ, ਪਿਓ ਵੀ ਉਹ 'ਚ। ਇਸ ਕਰਕੇ ਕਾਂਗਰਸ ਵਿੱਚ ਇਹਨਾਂ ਦੇ ਸੈੱਲ ਹੈਗੇ ਆ, ਕੋਈ ਸ਼ੱਕ ਵਾਲੀ ਗੱਲ ਨਹੀਂ ਚ। ਇਹਨਾਂ ਦਾ ਬਾਪੂ ਤੇ ਅੱਜ ਵੀ ਕਾਂਗਰਸੀ ਸੀ ਆਪਣੇ ਆਪ ਨੂੰ, ਮੈਂ ਜਿਹੜਾ ਸੱਤਿਆ ਜੀ ਮਜੀਠੀਆ, ਮੈਂ ਤੇ ਕਾਂਗਰਸੀ ਹੈ, ਮੇਰਾ ਅਕਾਲੀ ਦਲ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ। ਤੇ ਜੇ ਉਹ ਕਾਂਗਰਸੀ ਹੈ ਤੇ ਫਿਰ ਇੰਨੀ ਕੁ ਪਹੁੰਚ ਤੇ ਹੈਗੀ ਹੈ ਨਾ ਵੀ ਇਹਨਾਂ ਸਹਿਯੋਗ ਨਾ ਕੀਤਾ ਜਾਵੇ। ਤੇ ਉਹ ਵਕੀਲ ਕਹਿੰਦੇ ਵੀ ਹੁਣ ਉੱਥੇ ਪੜਤਾਲ ਕਰਨ ਸੇ ਟੀਮਾਂ ਗਈਆਂ ਨੇ ਤੇ ਬਕਾਇਦਾ ਤੌਰ ਤੇ ਸਾਨੂੰ ਅਦਾਲਤ ਤੋਂ ਡਾਇਰੈਕਸ਼ਨ ਕਰਾਉਣੀ ਪਈ ਉੱਥੇ।
ਅੱਛਾ ਜੀ।
ਉੱਥੋਂ ਦੇ ਡੀਜੀਪੀ ਨੂੰ ਡਾਇਰੈਕਸ਼ਨ ਕਰਾਉਣੀ ਪਈ ਹੈ ਵੀ ਇਸ ਟੀਮ ਦਾ ਸਹਿਯੋਗ ਕੀਤਾ ਜਾਵੇ ਤਾਂ ਕਿ ਸਹੀ ਤਰੀਕੇ ਨਾਲ ਆਪਣੀ ਪੜਤਾਲ ਕਰ ਸਕਣ। ਉਹ ਕਹਿੰਦੇ ਜੋ ਰਜਿਸਟਰੀ ਬੋਲਦੀ ਆ ਗਨੀਬ ਕੌਰ ਦੇ ਨਾਂ ਦੇ ਉੱਤੇ, ਤੇ ਬਾਕੀ ਕੀ ਰਹਿ ਗਿਆ ਤੁਹਾਨੂੰ ਦੱਸੋ ਤੁਸੀਂ। ਫਿਰ ਉਹ ਕਹਿੰਦੇ ਜੋ ਕੁਛ ਅਸੀਂ ਕੀਤਾ ਪ੍ਰੂਫਾਂ ਦੇ ਬਿਹਾਫ ਤੇ ਕੀਤਾ।
ਜੀ।
ਅਗਲੀ ਗੱਲ, ਮੈਨੂੰ ਉਮੀਦ ਸੀ ਵੀ ਇਹ 2-3 ਦਾ ਰਿਮਾਂਡ ਹੋਰ ਲੈ ਸਕਦੇ ਨੇ।
ਜੀ।
ਲੇਕਿਨ ਉਹ ਵਕੀਲ ਇੰਨੀ ਗੱਲ ਆਪ ਕਹਿੰਦੇ ਵੀ ਅਸੀਂ ਜਾਣਬੁੱਝ ਕੇ ਰਿਮਾਂਡ ਨਹੀਂ ਲਿਆ, ਕਿਉਂ ਨਵੇਂ ਬੀਐਨਐਸ ਕਾਨੂੰਨ ਦੇ ਮੁਤਾਬਕ ਬਕਾਇਦਾ ਤੌਰ ਤੇ 15 ਦਿਨ ਤੱਕ ਰਿਮਾਂਡ ਹੋ ਸਕਦਾ ਤੇ 11 ਦਿਨ ਜਿਹੜੀ ਸੀ ਇਹਨੂੰ ਪੇਸ਼ ਕੀਤਾ ਸੀ ਉਹ ਰਿਮਾਂਡ, ਤੇ ਇੱਕ ਦਿਨ ਜਿਹੜੀ ਹਿਰਾਸਤੀ, 12 ਦਿਨ ਪਹਿਲਾਂ ਪੂਰੇ, ਸਾਡੇ ਕੋਲ 3 ਦਿਨ ਬਾਕੀ ਨੇ। ਤੇ ਸਾਡੀਆਂ ਟੀਮਾਂ ਦਿੱਲੀ ਵੀ ਗਈਆਂ, ਸਾਡੀਆਂ ਟੀਮਾਂ ਹਿਮਾਚਲ ਵੀ ਗਈਆਂ, ਸਾਡੀਆਂ ਟੀਮਾਂ ਯੂਪੀ ਵੀ ਗਈਆਂ। ਉਹ ਜਦੋਂ ਉੱਥੋਂ ਸਾਰੇ ਸਬੂਤ ਇਕੱਠੇ ਕਰਕੇ ਲੈ ਕੇ ਆਉਣਗੀਆਂ ਤੇ ਉਦੋਂ ਬਾਅਦ ਅਸੀਂ 3 ਦਿਨ ਦਾ ਰਿਮਾਂਡ ਉਹਦਾ ਹੋਰ ਲੈ ਸਕਦੇ ਹਾਂ, ਲਵਾਂਗੇ ਅਸੀਂ ਉਹਦਾ ਰਿਮਾਂਡ। ਇਸ ਕਰਕੇ ਅਸੀਂ ਉਹਨੂੰ ਰਿਜ਼ਰਵ ਰੱਖਿਆ ਵੀ 3 ਦਿਨ ਦਾ ਰਿਮਾਂਡ ਹੋਰ ਲਿਆ ਜਾਵੇ, ਜੋ ਟੀਮਾਂ ਵਾਪਸ ਆ ਜਾਣਗੀਆਂ ਸਾਰੀ ਇਨਵੈਸਟੀਗੇਸ਼ਨ ਹੋ ਜਾਊਗੀ। ਦੂਸਰੀ ਚੀਜ਼, ਉਹ ਇਹ ਵੀ ਗੱਲ ਕਹਿੰਦੇ ਆ ਵੀ ਅਸੀਂ ਜੋ ਕੁਝ ਕਰ ਰਹੇ ਹਾਂ ਪ੍ਰੂਫਾਂ ਦੇ ਆਧਾਰ ਤੇ ਕਰ ਰਹੇ ਹਾਂ, ਤੇ ਜਿਹੜਾ ਦੂਸਰਾ ਐਨਡੀਪੀਸੀ ਦਾ ਉਹ ਕੇਸ ਵੱਖਰਾ ਤੇ ਇਹ ਕੇਸ ਵੱਖਰਾ, ਉਹ ਸਾਡੇ ਕੋਲ ਪ੍ਰੋਪਰ ਪ੍ਰੂਫ ਨੇ ਇਹਦੇ। ਕੱਲੇ 540 ਕਰੋੜ ਦੇ ਨਹੀਂ, ਇਹ ਤੋਂ ਵੀ ਵੱਧ ਸਾਨੂੰ ਜਿਹੜੇ ਉਹ ਡਾਕੂਮੈਂਟਸ ਮਿਲ ਰਹੇ ਨੇ। ਇਸ ਕਰਕੇ ਜਿਹੜਾ ਰੌਲਾ ਪਾਇਆ ਜਾ ਰਿਹਾ ਉਹਨਾਂ ਨੂੰ ਜਾਂ ਤੇ ਜਾਣਕਾਰੀ ਹੈ ਨਹੀਂ ਤੇ ਜਾਂ ਉਹ ਜਾਣਕਾਰੀ ਛੁਪਾ ਰਹੇ। ਤੇ ਉਹ ਕਹਿੰਦੇ ਵੀ ਅਸੀਂ ਸਾਡੇ ਕੋਲ ਰਜਿਸਟਰੀ ਆ, ਸਾਡੇ ਕੋਲ ਡਾਕੂਮੈਂਟਸ, ਬਹੁਤ ਸਾਰੇ ਡਾਕੂਮੈਂਟ ਸਾਨੂੰ ਮਿਲੇ ਆ, ਅਸੀਂ ਪੁੱਛਿਆ, ਉਹ ਪੜਤਾਲ ਕੀਤੀ ਆ, ਲੇਕਿਨ ਬਿਕਰਮ ਮਜੀਠੀਆ ਜਿਹੜਾ ਵਾ ਉਹ ਕੋਈ ਦੱਸਣ ਲਈ ਤਿਆਰ ਨਹੀਂ। ਹੁਣ
ਅੱਛਾ ਪੱਟੀ ਸਾਹਿਬ, ਇਹਦੇ ਨਾਲ ਉਹ ਵੀ ਗੱਲ ਦੱਸਿਓ ਜਿਹੜੀ ਤੁਸੀਂ ਮੈਨੂੰ ਗੈਰ ਰਸਮੀ ਤੌਰ ਤੇ ਦੱਸ ਰਹੇ ਸੀ ਵੀ ਇੱਕੋ ਜਿਹੜੇ ਡਾਕੂਮੈਂਟਸ ਹੀ ਗਾਇਬ ਕੀਤੇ ਹੋਏ ਆ, ਕਿਸੇ ਪ੍ਰਾਪਰਟੀ ਦੇ ਡਾਕੂਮੈਂਟਸ ਆ ਉਹੀ ਗਾਇਬ ਆ।
ਐਕਚੁਅਲੀ ਬੇਸਿਕਲੀ 39 ਕਨਾਲ ਜ਼ਮੀਨ ਆ ਇੱਕ, ਮਤਲਬ ਕਮਰਸ਼ੀਅਲ ਜ਼ਮੀਨ ਆ।
ਅੱਛਾ ਜੀ।
ਤੇ ਮਜੀਠਾ ਦੀ ਸਬ ਜਿਹੜੀ ਤਹਿਸੀਲ ਆ ਉੱਥੋਂ ਉਹ ਡਾਕੂਮੈਂਟਸ ਗਾਇਬ ਕੀਤੇ ਗਏ ਨੇ, ਈਵਨ ਰਜਿਸਟਰੀਆਂ ਵੀ ਗਾਇਬ ਕਰ ਦਿੱਤੀਆਂ ਗਈਆਂ, ਲੇਕਿਨ ਰਜਿਸਟਰ ਦੇ ਵਿੱਚ ਉਹ ਐਂਟਰੀ ਮਿਲ ਗਈ ਆ ਵੀ ਇਹ ਜਿਹੜੀ ਰਜਿਸਟਰੀ ਆ ਇਹ ਫਲਾਣੇ ਵਿਅਕਤੀ ਨਾਲ ਹੋਈ ਆ, ਗਨੀਵ ਕੌਰ ਨਾਲ ਹੋਈ ਆ, ਇਸ ਤਰੀਕ ਨੂੰ ਹੋਈ ਆ, ਇਹ ਨੰਬਰ ਤੇ ਹੋਈ ਆ। ਜਦੋਂ ਇੰਨਾ ਕੁਝ ਮਿਲ ਗਿਆ ਤੇ ਬਾਕੀ ਕੀ ਰਹਿ ਗਿਆ? ਇੰਨੀ ਅਮਾਉਂਟ ਦੀ ਹੋਈ ਆ।
ਰਜਿਸਟਰੀ ਦੀ ਕੀ ਲੋੜ ਹੁਣ, ਉਹ ਡਾਕੂਮੈਂਟਸ ਕਾਫੀ ਆ। ਉਹਦੇ ਅਗਲੇ ਪਾਸੇ ਬਕਾਇਦਾ ਤੌਰ ਤੇ ਤਹਿਸੀਲਦਾਰ ਦੇ ਸਾਈਨ ਹੋਏ ਆ, ਉਹਨਾਂ ਦੇ ਰਜਿਸਟਰੀ ਕਲਰਕ ਦੇ ਸਾਈਨ ਹੋਏ ਆ ਵੀ ਆਹ ਵੇਖੋ ਰਜਿਸਟਰੀ ਕੀਤੀ ਅਸੀਂ। ਮਤਲਬ ਇਹਨਾਂ ਲੋਕਾਂ ਨੇ ਜਿੰਨਾ ਕੁ ਗੰਦ ਪਾਇਆ ਸੀ ਨਾ 2007 ਤੋਂ 17 ਤੱਕ, ਉਦੋਂ ਵੱਧ ਗੰਦ ਇਹਨਾਂ ਨੇ ਸਰਕਾਰੀ ਦਫ਼ਤਰਾਂ 'ਚ ਪਾਤਾ ਸੀ। ਉਹ ਜਿਹੜੀ ਕਮਰਸ਼ੀਅਲ ਲੈਂਡ ਆ, ਜੋ ਕਮਰਸ਼ੀਅਲ ਲੈਂਡ ਆ, ਜੋ ਲੱਖਾਂ ਦੇ ਹਿਸਾਬ ਨਾਲ ਨਹੀਂ, ਕਰੋੜਾਂ ਦੇ ਹਿਸਾਬ ਨਾਲ ਆਈ, ਪਤਾ ਨਹੀਂ ਕਿਹੜੀ ਜ਼ਮੀਨ ਕਿਹੜੀ ਨਹੀਂ। ਲੇਕਿਨ ਉਹ
ਭੱਟ ਸਾਹਿਬ, ਇਹ ਜਗ੍ਹਾ ਹੈ ਕਿੱਥੇ ਜੀ? ਮਾਫ ਕਰਨਾ।
ਮਜੀਠੇ, ਮਜੀਠੇ, ਮਜੀਠੇ।
ਮਜੀਠੇ ਜੀ।
ਇਸ ਕਰਕੇ ਮਜੀਠਾ ਸਬ ਤਹਿਸੀਲ ਦੇ ਵਿੱਚੋਂ ਰਿਕਾਰਡ ਜਿਹੜਾ ਗਾਇਬ ਕਰਵਾਇਆ ਗਿਆ, ਜਾਣਬੁੱਝ ਕੇ ਗਾਇਬ ਕਰਵਾਇਆ ਗਿਆ ਜਦੋਂ ਇਹ ਮਾਲ ਮੰਤਰੀ ਸੀ ਮਜੀਠੀਆ। ਤੇ ਮਜੀਠੀਆ ਨੂੰ ਇਹ ਨਹੀਂ ਪਤਾ ਵੀ ਜਿਨ੍ਹਾਂ ਨੂੰ ਗਾਇਬ ਕਰਨ ਵਾਸਤੇ ਹੁੰਦਾ ਕਿਹਾ ਸੀ, ਉਹਨਾਂ ਨੇ ਆਪਣੇ ਲੂਪ ਹੋਲ ਹੀ ਰੱਖ ਲਏ ਸੀ ਉੱਥੇ ਵੀ ਇਹ ਸਾਨੂੰ ਲੋੜ ਪੈ ਸਕਦੀ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ, ਪੈ ਗਈ। ਇੱਕ ਨਹੀਂ, ਕਈ ਘਪਲੇ ਨੇ ਇਹਨਾਂ ਦੇ, ਕਈ ਘਪਲੇ। ਹੁਣ ਵੇਖੋ ਨਾ, ਜਿਹੜੀ ਅਸੀਂ ਨਹੀਂ ਕਹਿ ਰਹੇ, ਮੰਨਾ, ਮਨਦੀਪ ਸਿੰਘ ਮੰਨਾ ਕਹਿ ਰਿਹਾ, ਜਿਹੜਾ ਪੁਰਾਣਾ ਸਾਥੀ ਰਿਹਾ ਇਹਨਾਂ ਦਾ, ਇਹਨਾਂ ਦੀ ਕਿਚਨ ਕੈਬਨਿਟ ਦਾ ਮੈਂਬਰ ਰਿਹਾ, ਉਹ ਸ਼ਰੇਆਮ ਕਹਿਣ ਡਿਆ ਉਹ ਵੀ ਇਹਨਾਂ ਦੇ ਕੋਲੇ ਕੋਈ ਘਰ ਨਹੀਂ ਸੀ, ਨਾ ਚੰਡੀਗੜ੍ਹ ਸੀ, ਨਾ ਅੰਮ੍ਰਿਤਸਰ ਸੀ, ਨਾ ਦਿੱਲੀ ਦੇ ਵਿੱਚ ਸੀਗਾ।
ਬਿਲਕੁਲ।
4 ਮਰਲੇ ਦੇ ਪਲਾਟ ਦੇ ਵਿੱਚ ਥੱਲੇ ਬਕਾਇਦਾ ਤੌਰ ਤੇ ਮਾਲਕ ਰਹਿੰਦਾ ਸੀ, ਉੱਪਰ ਇਹ ਰਹਿੰਦੇ ਸੀ ਉਹਦੇ ਵਿੱਚ।
ਜੀ
ਤੇ ਸੈਨਿਕ ਜਿਹੜਾ ਸੈਨਿਕ ਫਾਰਮ ਫਿਰ 2012 ਚ ਕਿਵੇਂ ਲੈ ਲਿਆ ਇਹਨਾਂ ਨੇ, ਜਿਹਦੀ ਬਕਾਇਦਾ ਤੌਰ ਤੇ ਬੈਂਕ ਨੇ ਨਿਲਾਮੀ ਕਰਕੇ ਉਹ ਵੇਚਤਾ ਸੀਗਾ, ਆਪਣੇ ਪੈਸੇ ਪੂਰੇ ਕੀਤੇ ਸੀ। ਇੱਕ ਥੋੜੀ ਘਪਲਾ ਕੀਤਾ, ਘਪਲਿਆਂ ਦਾ ਤੇ ਅੰਬਾਰ ਲੱਗਾ ਪਿਆ ਵਾ। ਜੇ ਕਿਤੇ ਮਾਨ ਸਰਕਾਰ ਨੇ ਸਹੀ ਤਰੀਕੇ ਨਾਲ ਬਕਾਇਦਾ ਤੌਰ ਤੇ ਇਹਦੀ ਇਨਕੁਆਇਰੀ ਜਾਰੀ ਰੱਖੀ ਤੇ ਕੇਸ ਸਹੀ ਪਲੀਡ ਕਰ ਦਿੱਤਾ, ਬਿਕਰਮ ਮਜੀਠੀਆ ਨਹੀਂ, ਬਿਕਰਮ ਮਜੀਠੀਆ ਦੇ ਪਰਿਵਾਰ ਦਾ ਕੋਈ ਬਚਾਅ ਨਹੀਂ ਹੈਗਾ। ਤੁਹਾਨੂੰ ਇਹ ਵੀ ਪਤਾ ਹੋਏਗਾ ਉਹਨਾਂ ਦੀ ਪਤਨੀ ਗਨੀਵ ਕੌਰ ਨੂੰ ਬਕਾਇਦਾ ਤੌਰ ਤੇ ਨੋਟਿਸ ਜਾਰੀ ਹੋ ਚੁੱਕਾ ਵਾ, ਉਹਨੂੰ ਸੰਮਣ ਜਾ ਚੁੱਕੇ ਨੇ, ਆ ਕੇ ਪੇਸ਼ ਹੋ।
ਜੀ। ਹੂੰ
ਉਸ ਪੇਸ਼ੀ ਦੇ ਵਿੱਚ ਉਹ ਸਹਿਯੋਗ ਕਰਦੀ ਕਿ ਨਹੀਂ ਕਰਦੀ, ਤੇ ਪੋਸਿਬਿਲਿਟੀ ਆ ਵੀ ਉਹਦਾ ਵੀ ਪੁਲਿਸ ਰਿਮਾਂਡ ਲਿਆ ਜਾ ਸਕਦਾ। ਜੇ ਉਹ ਸਮਨਾਂ ਤੇ ਪੇਸ਼ ਨਾ ਹੋਈ, 3 ਸੰਮਨ ਭੇਜਣਗੇ, ਚੌਥੇ ਸੰਮਨ ਤੇ ਫਿਰ ਉਹਨੂੰ ਵੀ ਨਾਲ ਸ਼ਾਮਲ ਕਰਕੇ ਤੇ ਫੜ ਲੈਣਗੇ, ਲੈ ਲੈਣਗੇ ਤੇ ਘੇਰ ਕੇ। ਫਿਰ ਤੁਹਾਨੂੰ ਪਤਾ ਪੁਲਿਸ ਕੋਲ ਦਾ ਤਰੀਕਾ ਕੀ ਹੁੰਦਾ।
ਹੂੰ
ਉਹਨਾਂ ਨੇ ਇਹ ਵੀ ਗੱਲ ਕਹੀ, ਸਰਾਇਆ ਇੰਡਸਟਰੀ ਦੇ ਜਿੰਨੇ ਵੀ ਡਾਇਰੈਕਟਰ ਨੇ, ਉਹਦੇ ਵਿੱਚ ਸ਼ਾਇਦ ਮੇਰੇ ਖਿਆਲ ਬਕਾਇਦਾ ਤੌਰ ਤੇ ਬਿਕਰਮ ਮਜੀਠੀਆ ਦੀ ਮਾਤਾ ਵੀ ਆ, ਉਹਦੇ ਫਾਦਰ ਵੀ ਨੇ, ਇਹਦਾ ਸਾਲਾ ਵੀ ਹੈ, ਬੜੇ ਉਹਦੇ ਡਾਇਰੈਕਟਰ ਨੇ। ਉਹ ਕਹਿੰਦੇ ਸਾਰਿਆਂ ਨੂੰ ਬੁਲਾ ਰਹੇ ਵਾਰੀ ਵਾਰੀ, ਸਾਰਿਆਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ।
ਜੇ ਵਕੀਲਾਂ ਨੇ ਇੰਨਾ ਖਿਲਾਰਾ ਪਾ ਦਿੱਤਾ ਤੇ ਖਿਲਾਰਾ ਸਾਹਮਣੇ ਸਾਹਮਣੇ ਔਖਾ ਜਾਣਾ ਮੁੜ ਕੇ ਜੀ।
ਪਰ ਭੱਟੀ ਸਾਹਿਬ ਦੇਖੋ, ਬੜੀ ਹੈਰਾਨੀ ਦੀ ਗੱਲ ਹੈ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ 4 ਮਰਲੇ ਦੇ ਮਕਾਨ ਦੇ ਵਿੱਚ ਕਿਰਾਏ ਤੇ ਰਹਿੰਦੇ ਸੀਗੇ, ਰੱਬ ਜਾਣੇ ਸੱਚ ਹੈ ਝੂਠ ਹੈ, ਤੁਹਾਡੇ ਕੋਲੋਂ ਵੀ ਇਹ ਜਿਹੜੀ ਖਬਰ ਹੈ ਕਿਤੋਂ ਆਈ ਹੋਣੀ ਹੈ। ਪਰ ਜਦੋਂ ਭੱਟੀ ਸਾਹਿਬ ਇੱਕ ਆਮ ਇਨਸਾਨ ਜਿਹੜਾ ਵਾ ਉਹ MLA ਬਣ ਜਾਂਦਾ, ਕਿਸੇ ਕਾਰਪੋਰੇਸ਼ਨ ਦਾ ਚੇਅਰਮੈਨ ਬਣ ਜਾਂਦਾ, ਮੰਤਰੀ ਬਣ ਜਾਂਦਾ, ਜਾਂ ਉਹਦਾ ਹੱਥ ਜਿਹੜਾ ਉਹ ਸਰਕਾਰ 'ਚ ਪੈ ਜਾਂਦਾ, ਤੇ ਫਿਰ ਤੁਸੀਂ ਦੇਖੋ ਉਹਦੀ ਪ੍ਰਾਪਰਟੀ, ਉਹਦੇ ਪੈਸੇ ਮਲਟੀਪਲਾਈ ਕਿੱਦਾਂ ਹੁੰਦੇ ਆ। ਮਤਲਬ ਆਮ ਬੰਦਾ, ਤੁਹਾਡੇ ਮੇਰੇ ਵਰਗਾ ਬੰਦਾ ਜਿਹੜਾ ਕਿੰਨੀ ਮਿਹਨਤ ਕਰਦਾ, ਇਸ ਚੈਨਲ ਤੇ ਕੰਮ ਕਰ, ਉਧਰ ਜਾ, ਭੱਜਾ ਫਿਰਦਾ, ਆਹ ਸਟੂਡੀਓ ਉਹ ਸਟੂਡੀਓ, ਤੇ ਮੁੜ ਕੇ ਜਾ ਕੇ ਗੱਲਬਾਤ ਜਿਹੜੀ ਆ ਉਹ ਕਿਤੇ ਟਿਕਾਣੇ ਲੱਗਦੀ ਆ। ਪਰ ਇਹ ਬੜੀ ਵੈਸੇ ਹੈਰਾਨੀ ਦੀ ਗੱਲ ਆ ਵੀ ਇਹੋ ਜਿਹੇ ਕਿਹੜੇ ਪਹੀਏ ਲੱਗ ਜਾਂਦੇ ਆ ਜਦੋਂ ਪੈਸਿਆਂ ਨੂੰ ਵੀ ਉਹ ਡਬਲ ਹੋ ਜਾਂਦੇ ਆ।
ਵੇਖੋ, ਗੱਲ ਤਾਂ ਸਿਰਫ ਇਹੀ ਹੈਗੀ ਹੈ ਵੀ ਸਾਡੇ, ਮੈਂ ਅੱਗੇ ਗੱਲ ਕਰ ਰਿਹਾ ਸੀਗਾ ਵੀ ਅੱਜ ਦੀ ਡੇਟ ਦੇ ਵਿੱਚ ਜਿਸ ਤਰੀਕੇ ਨਾਲ ਸਾਡਾ ਬਕਾਇਦਾ ਤੌਰ ਤੇ ਕਾਨੂੰਨ ਦੀ ਆੜ ਹੇਠ ਧੱਜੀਆਂ ਉਡਾਈਆਂ ਜਾ ਰਹੀਆਂ ਸਾਡੀ ਧੱਜੀਆਂ, ਵੀ ਜਿਹੜਾ ਬੰਦਾ ਮੰਤਰੀ ਬਣ ਜਾਂਦਾ, ਸੰਤਰੀ ਬਣ ਜਾਂਦਾ, ਉਹ ਫਿਰ ਆਪਣੇ ਘਰ ਭਰਨ ਲੱਗ ਪੈਂਦਾ। ਉਹਦਾ ਕਾਰਨ
ਅੱਛਾ, ਇੱਕ ਮੈਂ ਇੱਥੇ ਗੱਲ ਹੋਰ ਕਹਿ ਦੇਵਾਂ, ਕੋਈ ਕਿਤੇ ਗੁੱਸਾ ਨਾ ਕਰ ਜਾਵੇ, ਏਦਾਂ ਦੇ ਕਈ ਲੀਡਰ ਮੌਜੂਦਾ ਸਰਕਾਰ ਚੋਂ ਵੀ ਨਿਕਲ ਆਉਣੇ, ਦੇਖਣਾ ਤੁਸੀਂ।
ਨਹੀਂ ਹੈਗੇ ਨੇ, ਮੈਂ ਤਾਂ ਕਹਿੰਦਾ ਹੈਗੇ। ਤੁਹਾਡੇ ਉਹ ਜਿਹੜਾ ਹੈਗਾ ਸੀ
ਰਮਨ ਅਰੋੜਾ,
ਗੱਜਨ ਮਾਜਰਾ, ਜਿਹਨੇ 40 ਕਰੋੜ ਰੁਪਇਆ ਕਰਜ਼ਾ ਲਿਆ ਸੀ ਤੇ 82 ਕਰੋੜ ਦੇ ਪੈਸੇ ਦਿੱਤੇ, ਅਗਲਾ ਈਡੀ ਨੇ ਮਾਰਨਾ ਛਾਪਾ ਕਰਤਾ ਨਾ ਅੰਦਰ, ਜਾਇਦਾਦ ਕਰਤੀ ਨਾ ਜ਼ਬਤ ਉਹਦੀ। ਹੈਗੇ ਨੇ ਇਹੋ ਜਿਹੇ ਕਈ। ਕੁਲਵੰਤ ਸਿੰਘ ਜਿਹੜਾ ਉਹ ਕੌਣ ਆ ਚੰਡੀਗੜ੍ਹ ਵਾਲਾ, ਇੱਕ ਤੂੜੀ ਦਾ ਸਟਾਲ ਹੁੰਦਾ ਸੀ ਉਹਦਾ, ਤੂੜੀ ਦੇ ਸਟਾਲ ਤੋਂ ਤਰੱਕੀ ਕਰਦਿਆਂ ਕਰਦਿਆਂ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਦੀ ਟਿਕਟ ਤੇ ਚੋਣ ਵੀ ਲੜਿਆ ਲੋਕ ਸਭਾ ਦੀ, ਹਾਰ ਗਿਆ। ਫਿਰ ਕਾਂਗਰਸ ਦੇ ਵਿੱਚ, ਅਕਾਲੀ ਦਲ ਚ, ਆਮ ਆਦਮੀ ਪਾਰਟੀ ਚ ਕੇ ਐਮਐਲਏ ਬਣ ਗਿਆ। ਉਹ ਕੀ ਕਰ ਰਿਹਾ ਵਾ ਇਸ ਵੇਲੇ? ਉਹਦੀ ਪ੍ਰਾਪਰਟੀ ਦਾ ਸਾਰਾ ਲੇਖਾ ਜੋਖਾ ਕਰ ਲਓ ਤੇ ਬਹੁਤ ਕੁਝ ਨਿਕਲ ਆਊਗਾ। ਹੈਗੇ ਨੇ, ਇੱਕ ਨਹੀਂ ਬੜੇ ਹੈਗੇ ਨੇ। ਹੁਣ ਇਹਦੇ ਵਿੱਚ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਵੇਖੋ, ਮੈਂ ਤੇ ਇੱਕ ਬੇਨਤੀ ਕਰੂੰ ਆਪਣੇ ਲੋਕਾਂ ਨੂੰ ਵੀ ਆਪਣੇ ਜਿਹੜੇ ਪ੍ਰੇਰਨਾ ਸਰੋਤ ਆ ਨਾ, ਇਹਨਾਂ ਨੂੰ ਲੱਭਣਾ। ਜਿਹੜੇ ਇਹ ਬਕਾਇਦਾ ਤੌਰ ਤੇ ਸਾਡੇ ਹੈਗੇ ਨਾ ਲੁਟੇਰੇ ਬੰਦੇ, ਇਹਨਾਂ ਨੂੰ ਬਿਲਕੁਲ ਪ੍ਰੇਰਨਾ ਸਰੋਤ ਨਾ ਬਣਾਓ। ਸਾਡੇ ਆਈਕਨ ਤੇ ਨੇ ਮਜੀਠੀਆ ਹੋਰੀ। ਅੱਜ ਵੀ ਨੌਜਵਾਨ ਕਹਿੰਦੇ ਮਜੀਠੀਆ ਸਾਹਿਬ, ਮਜੀਠੀਆ ਸਾਹਿਬ ਆ ਗਏ, ਸਮਝੋ ਮਜੀਠੀਆ ਸਾਹਿਬ ਦੀ ਗੱਲ ਹੀ ਕੋਈ ਨਹੀਂ, ਉਹਨੇ ਕੀਤਾ ਹੀ ਕੁਝ ਨਹੀਂ ਹੈਗਾ, ਜਦੋਂ ਕਿ ਸਭ ਕੁਝ ਰਿਕਾਰਡ ਤੇ ਹੈ। ਅੱਜ ਤੋਂ 40 ਸਾਲ ਪਿੱਛੇ ਚੱਲ ਜਾਓ ਤੁਸੀਂ, ਜੇ ਕਿਸੇ ਲੀਡਰ ਦੇ ਕਿਸੇ ਵੀ ਪਾਰਟੀ 'ਚ ਕੋਈ ਇਲਜ਼ਾਮ ਲੱਗ ਜਾਂਦਾ ਸੀ, ਉਹਨੂੰ ਕਹਿੰਦੇ ਜੀ ਪਹਿਲਾਂ ਇਲਜ਼ਾਮ ਧੋ ਕੇ ਆ, ਦੌੜ ਜਾ ਇੱਥੋਂ, ਉਹਨੂੰ ਐਂਟਰਟੇਨ ਹੀ ਨਹੀਂ ਸੀ ਕਰਦੇ। ਅੱਜ ਕੱਲ੍ਹ ਤੇ ਸਾਡਾ ਰਾਜ ਹੀ ਲੁਟੇਰਿਆਂ ਦਾ।
ਮੈਂ ਕਿੰਨੀ ਵਾਰੀ ਕਿਹਾ ਵੀ 2007 ਤੋਂ ਲੈ ਕੇ ਤੇ 2017 ਤੱਕ ਲੁੱਟਮਾਰ ਕਰਨ ਵਾਲੇ ਲੁਟੇਰਿਆਂ ਦੀ ਸਰਕਾਰ ਰਹੀ ਤੇ 2017 ਤੋਂ ਲੈ ਕੇ 2022 ਤੱਕ ਡਾਕੂਆਂ ਦੀ ਸਰਕਾਰ ਰਹੀ। ਮਾਫੀਆ ਰਾਜ ਰਿਹਾ ਇੱਥੇ, ਮਾਫੀਆ ਰੱਜ ਕੇ ਲੁੱਟਿਆ, ਭਾਵੇਂ ਉਹ ਲੈਂਡ ਮਾਫੀਆ ਸੀ, ਭਾਵੇਂ ਉਹ ਸੈਂਡ ਮਾਫੀਆ ਸੀ, ਭਾਵੇਂ ਕੇਬਲ ਮਾਫੀਆ ਸੀ, ਭਾਵੇਂ ਕਿਹੜਾ ਮਾਫੀਆ ਹੈਗਾ ਸੀ। ਇਸ ਕਰਕੇ ਸੰਦੀਪ ਜੀ, ਸਾਨੂੰ ਆਉਣ ਵਾਲੇ ਸਮੇਂ 'ਚ ਸੋਚਣਾ ਪਊਗਾ, ਸਾਨੂੰ ਪੜ੍ਹਨ ਕਿਉਂ ਨਹੀਂ ਦਿੱਤਾ ਜਾਂਦਾ? ਸਾਡੇ ਕੋਲ ਐਜੂਕੇਸ਼ਨ ਕਿਉਂ ਖੋਈ ਜਾ ਰਹੀ ਹੈ? ਅੰਗਰੇਜ਼ਾਂ ਨੇ ਕੀ ਕੀਤਾ ਸੀਗਾ? ਮਹਾਰਾਜਾ ਰਣਜੀਤ ਸਿੰਘ ਰਾਜ ਦੇ ਵਿੱਚ ਲਗਭਗ 99% ਜਿਹੜੀ ਸੀ ਐਜੂਕੇਸ਼ਨ ਸੀ, ਲੋਕੀ ਪੜ੍ਹੇ ਲਿਖੇ ਸੀ। ਤੁਸੀਂ ਗਏ ਹੋ, ਅਸੀਂ ਜੀ ਗੁਰਦੁਆਰਾ ਬਣਾਉਣਾ, ਕਹਿੰਦਾ ਨਹੀਂ, ਪਹਿਲਾਂ ਉੱਥੇ ਸਕੂਲ ਬਣਾਓ ਲਾਗੇ, ਫਿਰ ਗੱਲ ਕਰੂੰਗਾ। ਸਕੂਲ ਬਣਨ ਤੋਂ ਬਾਅਦ ਉਹਦੀ ਪਰਮਿਸ਼ਨ ਮਿਲਦੀ ਸੀਗੀ ਗੁਰਦੁਆਰੇ ਦੀ
ਜੀ।
ਤੇ ਹਰੀ ਸਿੰਘ ਨਲੂਏ ਵਰਗੇ ਜਿਹੜੇ ਇੰਨੇ ਪੜ੍ਹੇ ਲਿਖੇ ਸੀ ਬੰਦੇ, ਸੱਤ ਸੱਤ ਭਾਸ਼ਾਵਾਂ ਆਉਂਦੀਆਂ ਸੀ ਉਹਨਾਂ ਨੂੰ। ਪੜ੍ਹੇ ਲਿਖੇ ਹੋਣ ਕਰਕੇ ਲੋਕ ਤੇ ਕ੍ਰਾਈਮ ਵੀ ਨਹੀਂ ਸੀਗਾ। ਮੈਨੂੰ ਇੱਕ ਵੀ ਕੋਈ ਫਾਂਸੀ ਵਿਖਾ ਦਿਓ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ, ਇੱਕ ਵੀ ਕੋਈ ਬਲਾਤਕਾਰ ਦੀ ਘਟਨਾ ਵਿਖਾ ਦਿਓ, ਇੱਕ ਵਿਖਾ ਦਿਓ, ਕੋਈ ਨਹੀਂ ਹੈ।
ਅੱਛਾ, ਤੁਸੀਂ ਕਹਿ ਰਹੇ ਹੋ, ਤੁਸੀਂ ਦੱਸ ਰਹੇ ਹੋ ਵੀ ਇੱਕ ਵੀ ਬਲਾਤਕਾਰ ਨਹੀਂ, ਇੱਕ ਵੀ ਫਾਂਸੀ ਨਹੀਂ, ਕੋਈ ਲੁੱਟ ਖੋਹ ਨਹੀਂ, ਤੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਫੋਟੋ ਜਿਹੜੀ ਹੈ ਨਾ, ਹਰੇਕ ਮੁੱਖ ਮੰਤਰੀ ਨੇ ਆਪਣੀ ਪਿੱਠ ਤੇ ਲਾਈ ਹੁੰਦੀ ਆ ਪਿੱਛੇ, ਜਦੋਂ ਵੀ ਕੋਈ ਪ੍ਰੈਸ ਕਾਨਫਰੰਸ ਹੁੰਦੀ ਹੈ, ਕੈਬਨਿਟ ਦੀ ਮੀਟਿੰਗ ਹੁੰਦੀ ਹੈ, ਤੇ ਉਹ ਫਿਰ ਫੋਟੋ ਹੀ ਆ ਕੇਵਲ।
ਤੇ ਅੰਗਰੇਜ਼ਾਂ ਨੇ
ਫਿਰ ਤੁਹਾਡੀ ਗੱਲ ਠੀਕ ਹੈ ਵੀ ਆਈਡਲ ਬਦਲਣੇ ਪੈਣਗੇ।
ਉਹ ਲੁੱਟ ਜਿਹੜੇ ਉਹਦੀ ਫੋਟੋ ਦੇ ਪਿੱਛੇ ਆਪਣੇ ਲੁੱਟ ਮਾਰ ਲਗਾਉਣੀ ਹੈ ਨਾ, ਪੇਸ਼ੀ ਮਹਾਰਾਜਾ ਰਣਜੀਤ ਸਿੰਘ ਦੇ ਪਾਤਸ਼ਾਹਾਂ ਦੀ, ਉਹਦੇ ਵਰਗਾ ਰਾਜ ਦੇ ਰਹੇ ਜੀ ਅਸੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕਿਹਾ ਸੀਗਾ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਆਦਰਸ਼ ਰਾਜ ਦਿਆਂਗੇ। ਦਿੱਤਾ? ਬਿਲਕੁਲ ਨਹੀਂ ਦਿੱਤਾ। ਪਹਿਲੀ ਸਰਕਾਰ 'ਚ ਉਹਨਾਂ ਦੇ ਮੰਤਰੀ ਤੇ ਦੋਸ਼ ਲੱਗੇ ਸੀ ਵੀ ਐਜੂਕੇਸ਼ਨ ਦੇ ਵਿੱਚ ਇਹਨੇ ਘਪਲਾ ਕੀਤਾ ਤੇ ਮੋਟੀਆਂ ਰਕਮਾਂ ਕਮਾਈਆਂ ਨੇ। ਜਿਹੜੇ ਐਸਐਸ ਬੋਰਡ ਦੇ ਚੇਅਰਮੈਨ ਮੈਂਬਰ ਪਾਏ ਸੀ, ਉਹ 70-70 ਲੱਖ ਰੁਪਏ ਦੇ ਕੇ ਭਰਤੀ ਕਰਦੇ ਸੀ। ਯੂਪੀਐਸਸੀ ਦਾ ਜਿਹੜਾ ਚੇਅਰਮੈਨ ਲਾਇਆ ਸੀ, ਉਹਦੀ ਅਲਮਾਰੀ ਚੋਂ ਕੀ ਨਿਕਲਿਆ ਸੀ? ਪੀਪੀਐਸ ਦਾ।
ਹਾਂਜੀ।
ਪੀਪੀਐਸ ਦਾ ਚੇਅਰਮੈਨ ਲਾਇਆ ਸੀ ਰਵੀ ਸਿੱਧੂ, ਬਾਦਲ ਨੇ ਲਾਇਆ ਸੀ, ਤੇ ਕੀ ਨਿਕਲਿਆ ਸੀ ਬਾਦਲ ਅਲਮਾਰੀ ਚੋਂ?
ਪਰ ਉਸ ਦੌਰਾਨ ਭੱਟੀ ਸਾਹਿਬ, ਮੈਂ ਜੇ ਉਹਦਾ ਮੇਰਾ ਖਿਆਲ 11ਵੀਂ ਕਿ 12ਵੀਂ ਚ ਹੋਊਗਾ ਉਸ ਵਕਤ, ਅਖਬਾਰ ਪੜ੍ਹਨ ਦਾ ਸ਼ੌਕ ਸੀਗਾ, ਲੋਕ ਪਰੇਸ਼ਾਨ ਬਹੁਤ ਹੋਏ ਸੀ ਜਿਹੜੇ ਮੈਰਿਟ ਦੇ ਉੱਤੇ ਜਿਨ੍ਹਾਂ ਪੇਪਰ ਦਿੱਤੇ ਸੀਗੇ ਨਾ, ਉਹਨਾਂ ਦੀਆਂ ਨੌਕਰੀਆਂ ਚਲੀਆਂ ਗਈਆਂ, ਮੁੜ ਮੁੜ ਕੇ ਦੁਬਾਰਾ ਦੁਬਾਰਾ ਉਹਨਾਂ ਨੂੰ ਪੇਪਰ ਦੇਣੇ ਪਏ, ਖੱਜਲ ਬਹੁਤ ਹੋਏ ਸੀਗੇ।
ਬਿਲਕੁਲ, ਮਾਮਲੇ ਕੋਰਟਾਂ ਚਲੇ ਜਾਂਦੇ ਆ, ਲੋਕ ਲਟਕਦੇ ਰਹਿੰਦੇ ਆ, ਕੋਰਟਾਂ ਦੇ ਮੂੰਹ ਵੱਲ ਵੇਂਹਦੇ ਰਹਿੰਦੇ, ਊਠ ਦਾ ਪੁਲ ਡਿੱਗਦਾ ਹੀ ਨਹੀਂ ਉੱਥੇ ਕਿਤੇ।
ਇਸ ਕਰਕੇ ਸਾਨੂੰ ਇਹ ਚੀਜ਼ ਸੋਚਣਾ ਪਊਗਾ ਵੀ ਸਾਡੇ ਆਈਕਨ ਮਜੀਠੇ ਵਰਗੇ ਨਹੀਂ ਹੋਣੇ ਚਾਹੀਦੇ, ਸਾਡੇ ਆਈਕਨ ਸੁਖਬੀਰ ਬਾਦਲ ਵਰਗੇ ਨਹੀਂ ਹੋਣੇ ਚਾਹੀਦੇ, ਕੈਪਟਨ ਵਰਗੇ ਨਹੀਂ ਹੋਣੇ ਚਾਹੀਦੇ। ਸਾਡੇ ਆਈਕਨ ਉਹ ਲੋਕ ਹੋਣੇ ਚਾਹੀਦੇ ਜਿਹੜੇ ਪੰਜਾਬ ਨੂੰ ਪਿਆਰ ਕਰਨ, ਦੇਸ਼ ਨੂੰ ਪਿਆਰ ਕਰਨ ਤੇ ਨਾ ਉਹ ਭ੍ਰਿਸ਼ਟ ਹੋਣ ਤੇ ਵਿਕਾਸ ਦੀ ਗੱਲ ਕਰਨ, ਲੋਕਾਂ ਦੀ ਭਲਾਈ ਦੀ ਗੱਲ ਕਰਨ। ਮੈਂ ਤੇ ਅੱਜ ਇਹੋ ਹੀ ਬੇਨਤੀ ਕਰੂੰਗਾ ਵੀ ਬੇਸ਼ੱਕ ਕੋਈ ਆਜ਼ਾਦ ਉਮੀਦਵਾਰ ਹੋਵੇ, ਇਹ ਚੁਣੋ ਬੰਦਾ ਸ਼ਰੀਫ ਕਿਹੜਾ ਦਾ ਪਿਛੋਕੜ ਦੇਖੋ ਕੀ ਹੈ
ਜੀ,
ਜਿਹੜਾ ਤੁਹਾਡੀ ਪਹੁੰਚ ਹੋਵੇ। ਇਹਨਾਂ ਨੂੰ 10-10 ਗਨਮੈਨ ਮਿਲ ਜਾਂਦੇ ਆ, ਗੱਡੀਆਂ ਮਿਲ ਜਾਂਦੀਆਂ, ਮੁੜ ਕੇ ਬਾਤ ਹੀ ਨਹੀਂ ਪੁੱਛਦੇ ਕਿਸੇ ਦੀ, ਗੱਲ ਹੀ ਨਹੀਂ ਸੁਣਦੇ ਕਿਸੇ ਦੀ।
ਬਿਲਕੁਲ ਬਿਲਕੁਲ।
ਇਸ ਕਰਕੇ ਸਾਨੂੰ ਆਪਣੀ ਮਾਨਸਿਕਤਾ ਬਦਲਣੀ ਪਊਗੀ। ਸਾਡੇ ਆਈਕਨ ਮਜੀਠੀਏ ਵਰਗੇ ਦੀ ਇਹਨਾਂ ਨੂੰ ਬਿਲਕੁਲ ਦਰਕਾਰ ਦੇਣਾ ਚਾਹੀਦਾ। ਇਸ ਕਰਕੇ ਮਜੀਠੀਏ ਦੀ ਜਿਹੜੀ ਗ੍ਰਿਫਤਾਰੀ ਹੋਈ ਆ, ਉਹਦੇ ਵਿੱਚੋਂ ਗ੍ਰਿਫਤਾਰੀ ਚੋਂ ਨਿਕਲੇਗਾ ਕੀ ਨਹੀਂ ਨਿਕਲੇਗਾ, ਉਹ ਤੇ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ। ਲੇਕਿਨ ਉਹਨਾਂ ਦੇ ਜਿਹੜੇ ਦੋ ਵਕੀਲ ਨੇ, ਪ੍ਰੀਤਿੰਦਰ ਸਿੰਘ ਤੇ ਇੱਕ ਦੂਸਰੇ ਨੇ, ਉਹਨਾਂ ਨੇ ਬਕਾਇਦਾ ਤੌਰ ਤੇ ਗੱਲ ਕਹੀ ਵੀ ਸਾਡਾ ਜਿਹੜਾ ਵਾ ਕੰਮ ਚੱਲ ਰਿਹਾ ਵਾ ਬਿਲਕੁਲ ਸਫੀਸ਼ੀਐਂਟ ਚੱਲ ਰਿਹਾ, ਅਸੀਂ ਪ੍ਰੂਫ ਇਕੱਠੇ ਕਰ ਰਹੇ ਹਾਂ, ਵੱਧ ਤੋਂ ਵੱਧ ਕਰ ਰਹੇ ਹਾਂ, ਤਾਂ ਅਸੀਂ ਇਹਨੂੰ ਸਜ਼ਾ ਵੀ ਕਰਾਵਾਂਗੇ ਤੇ ਜੇਲ੍ਹ 'ਚ ਵੀ ਭਜਾਵਾਂਗੇ ਇਹਨੂੰ ਅਸੀਂ। ਜੇ ਕਿਤੇ ਇਹੋ ਜਿਹੀ ਗੱਲ ਹੁੰਦੀ, ਹੁਣ ਜਿਹੜੀ ਇਹਨਾਂ ਨੇ 7 ਤਰੀਕ ਦੀ ਲਾਈ ਵੀ ਇਹ FIR quash ਕੀਤੀ ਜਾਵੇ, ਇਲੀਗਲ ਡਿਟੈਂਸ਼ਨ ਰੱਖਿਆ ਇਹਨਾਂ ਨੂੰ, ਤੇ ਮੈਨੂੰ ਨਹੀਂ ਉਮੀਦ ਵੀ ਇਹਨਾਂ ਨੂੰ ਕੋਈ ਹਾਈ ਕੋਰਟ ਕਿਸੇ ਕਿਸਮ ਦਾ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਰਾਹਤ ਦੇਵੇਗੀ, ਕਿਉਂਕਿ ਜਿਸ ਤਰੀਕੇ ਨਾਲ ਕਿਹਾ ਵੀ 402 ਹੈਕਟੇਅਰ ਦੀ ਜਿਹੜੀ ਜ਼ਮੀਨ ਆ, ਉਹ ਤੇ 2011 ਚ ਰਜਿਸਟਰੀ ਜਿਹੜੀ ਉਹ ਗਨੀਮ ਕੌਰ ਦੇ ਨਾਂ ਤੇ, ਉਹ ਕਿਵੇਂ ਕੀਤੀ ਕਿ ਕਿਵੇਂ ਨਹੀਂ ਪਤੀ। ਕਹਿੰਦੇ ਨੇ ਵੀ ਉਹ ਜਿਹੜਾ ਹੈਗਾ ਸਾਡਾ ਹਿਮਾਚਲ ਦੇ ਵਿੱਚ ਬਾਹਰ ਦੇ ਬੰਦੇ ਨੂੰ ਜ਼ਮੀਨ ਨਹੀਂ ਮਿਲਦੀ, ਇਹਨਾਂ ਨੂੰ ਕਿਵੇਂ ਮਿਲੀ ਨਹੀਂ ਪਤਾ। ਇਹ ਤੇ ਸਿਰਫ ਜਾਂਚ
ਪਰ ਭੱਟੀ ਸਾਹਿਬ, ਇਹ ਵੀ ਹੋ ਸਕਦਾ ਵੀ ਪੁਰਾਣੀ ਕਿਤੇ ਜਦੋਂ ਸਾਂਝਾ ਪੰਜਾਬ ਸੀ ਉਦੋਂ ਦੀ ਕਿਤੇ ਲੈ ਕੇ ਰੱਖੀ ਹੋਵੇ, ਰਜਿਸਟਰੀ ਮੁੜ ਕੇ ਟ੍ਰਾਂਸਫਰ ਹੋਈ ਹੋਵੇ, ਇਹ ਵੀ ਹੋ ਸਕਦਾ।
ਪੋਸੀਬਿਲਿਟੀ ਹੈ, ਕੁਝ ਵੀ ਹੋ ਸਕਦਾ, ਪਤਾ ਕਰਨਗੇ ਨਾ ਉਹ ਹੋਵੇ, ਪਰ ਉਹ ਲੁਕਾਇਆ ਕਿਉਂ ਗਿਆ ਉਹਨੂੰ? ਉਹ ਆਪਣੇ
ਅੱਛਾ ਭੱਟੀ ਸਾਹਿਬ, ਹੁਣ ਇਹ ਦੱਸੋ ਬਈ ਤਖਤ ਆਹਮੋ ਸਾਹਮਣੇ ਕਹਿ ਸਕਦੇ ਆ ਇਹ ਗੱਲ, patnasahib ਤੇ ਸ਼੍ਰੀ ਅਕਾਲ ਤਖਤ ਸਾਹਿਬ
ਜਿਹੜੇ ਤਖਤ ਨੇ ਉਹ ਆਹਮੋ ਸਾਹਮਣੇ ਤੇ ਹੈਗੇ ਆ, ਲੇਕਿਨ ਇਹ ਲੜਾਈ ਜਿਹੜੀ ਆ ਬੇਵਕੂਫੀ ਦੀ ਤੇ ਹਉਮੈ ਦੀ ਲੜਾਈ।
ਮੈਂ ਉਹੀ ਕਹਿਣ ਲੱਗਿਆ, ਪਰ ਇਹਦੇ ਉੱਤੇ ਵੀ ਤੁਹਾਡੀ ਟਿੱਪਣੀ ਚਾਹੀਦੀ ਆ। ਪਰ ਸਵਾਲ ਇਹ ਆ ਵੀ ਗਿਆਨੀ ਰਘਬੀਰ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਮੌਜੂਦਾ ਹੈੱਡ ਗ੍ਰੰਥੀ ਸ਼੍ਰੀ darbarsahib, kuldeepsinghgargaj ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਸਿਰੋਪਾਓ ਦਿੰਦੇ ਆ, ਇਹ ਪੂਰਾ ਮਾਜਰਾ ਕੀ ਆ, ਇਹ ਵੀ ਤੁਹਾਤੋਂ ਸਮਝਣਾ ਚਾਹੁੰਦੇ ਆ।
ਵੇਖੋ, ਮੇਰੇ ਕੋਲ 3 ਤਸਵੀਰਾਂ ਆਈਆਂ ਜਿਹੜੀਆਂ ਅਕਾਲ ਤਖਤ ਦੇ ਦਫ਼ਤਰ ਨੇ ਭੇਜੀਆਂ। ਉਹਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਰੀ ਕਿਤੇ ਵੀ ਉਹਦੇ ਗਲ 'ਚ ਸਰੋਪਾ ਪਾਉਂਦੇ ਨਹੀਂ ਵਿਖਾਏ ਗਏ। ਉਹ ਤਾਬਿਆਂ 'ਚ ਬੈਠੇ ਨੇ, ਉਹ ਪਿੱਛੇ ਆਉਂਦਾ, ਉਹਦੇ ਵੇਖਿਆ ਉਹਨਾਂ ਨੇ ਇੱਕ ਵਾਰੀ, ਇੱਕ ਤੁਸੀਂ ਵੇਖਦੇ ਨੇ, ਦੋ ਤਸਵੀਰਾਂ ਉੱਦਾਂ ਨੇ, ਉਹ ਮੱਥਾ ਟੇਕਦਾ ਸਰੋਪਾ ਪਾ ਕੇ ਗਲ ਦੇ ਵਿੱਚ।
ਸਰੋਪਾ ਪਾ ਕੇ ਮੱਥਾ ਟੇਕਦਾ ਤੇ ਮੁੜ ਕੇ ਖਲੋਂਦਾ, ਦੋ ਤਸਵੀਰਾਂ ਉਹਦੀ ਖਲੋਤੇ ਦੀਆਂ ਨੇ। ਜੇ ਉਹਨੂੰ darbarsahib ਦੇ ਅੰਦਰ ਐਜ ਏ ਚੰਗਾ ਸਿੱਖ ਕਰਕੇ ਦਿੱਤੇਗਾ ਸਰੋਪਾ ਤੇ ਕੋਈ ਗਲਤੀ ਨਹੀਂ। ਲੇਕਿਨ ਸਾਡੀ ਮਰਿਆਦਾ ਕਹਿੰਦੀ ਆ ਵੀ ਅਕਾਲ ਤਖਤ ਦੇ ਸਨਮੁਖ ਬਕਾਇਦਾ ਤੌਰ ਤੇ ਇੱਕ ਸਮਾਗਮ ਕੀਤਾ ਜਾਂਦਾ, ਸਾਰੀਆਂ ਜਥੇਬੰਦੀਆਂ ਨੂੰ ਉੱਥੇ ਆ ਕੇ ਸਰੋਪਾ ਦਿੰਦੇ ਨੇ। ਜਥੇਬੰਦੀਆਂ ਦੀ ਹਾਜ਼ਰੀ ਹੈਡ ਗ੍ਰੰਥੀ ਸਰੋਪਾ ਦਿੰਦੇ, ਕਿਉਂ ਪਖੰਡਬਾਜ਼ੀ ਕੀਤੀ ਜਾ ਰਹੀ? ਲੇਕਿਨ ਜਿਹੜਾ ਕੇਸ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕੀਤਾ ਸੀ, ਉਸ ਕੇਸ ਤੋਂ ਬਾਅਦ ਥੋੜੀ ਜਿਹੀ ਅੱਖ ਖੁੱਲੀ ਬਾਦਲ ਕਿਆਂ ਦੀ, ਭਾਈ ਅਸੀਂ ਬੜੀ ਵੱਡੀ ਗਲਤੀ ਕਰ ਰਹੇ ਹਾਂ। ਪੋਸਿਬਿਲਿਟੀ ਉਸ ਤੋਂ ਬਾਅਦ ਕੋਈ ਸਮਝੌਤਾ ਹੋਵੇ। ਕਿ ਸਾਡਾ ਇੱਕ ਟੀਵੀ ਚੈਨਲ ਪਹਿਲਾਂ ਹੀ ਕਹਿੰਦਾ ਸਮਝੌਤਾ ਹੋ ਗਿਆ ਜੀ ਫਲਾਂ, ਮੁੜ ਕੇ ਮੈਂ ਚੁੱਪ ਕਰ ਦੇ। ਸਮਝੌਤਾ ਹੋਣਾ ਵੀ ਚਾਹੀਦਾ, ਉਹਨੇ ਗੁਨਾਹ ਕੀ ਕੀਤਾ ਉਹਨੇ? ਜਥੇਦਾਰੀ ਤੋਂ ਤੁਸੀਂ ਲਾਤਾ, ਅਗਲਾ ਹੈੱਡ ਗ੍ਰੰਥੀ ਹੈਗਾ, ਉਹ ਮੁਲਾਜ਼ਮ ਹੈ ਤੁਹਾਡਾ, ਜੇ ਉਹਨੇ ਕੇਸ ਕੀਤਾ ਕੋਈ ਮਾੜਾ ਨਹੀਂ ਕੀਤਾ, ਕਿਉਂ ਅਕਾਲ ਤਖਤ ਦਾ ਜਥੇਦਾਰ ਨਹੀਂ ਰਿਹਾ ਹੁਣ? ਜੇ ਤੁਸੀਂ ਇਹ ਗੱਲ ਕਰਦੇ, ਮੈਨੂੰ ਇਹ ਗੱਲ ਦੱਸ ਦਿਓ, ਤਖਤ ਸ੍ਰੀ ਦਮਦਮਾ ਸਾਹਿਬ ਦਾ ਗਿਆਨੀ ਕੇਵਲ ਸਿੰਘ ਸੀ, ਉਹਨਾਂ ਦੀ ਨੂੰਹ ਦੀ ਭੇਤਭਰੀ ਹਾਲਤ ਡੈਥ ਹੋ ਜਾਂਦੀ, ਉਹਨਾਂ ਦੇ ਪਰਚਾ ਹੋ ਜਾਂਦਾ ਤੇ ਬਾਦਲ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਭਾਈ ਜੀ ਹੁਣ ਅਸਤੀਫਾ ਦੇ ਕੇ ਤੇ ਪੇਸ਼ ਹੋ ਜਾਓ।
ਜੀ।
ਜੇ ਉਹਨਾਂ ਅਸਤੀਫਾ ਦਿੱਤਾ ਤੇ ਫਿਰ ਅਸੀਂ ਕਹਿ ਦਈਏ ਉਹ ਸਾਬਕਾ ਜਥੇਦਾਰ ਦੀ, ਉਹ ਤੇ ਜਾ ਹੀ ਨਹੀਂ ਸਕਦਾ ਅਦਾਲਤ 'ਚ, ਉਹ ਕਿਉਂ ਪੇਸ਼ ਹੋਊਗਾ? ਲੇਕਿਨ ਜਿਹੜੀ ਸਾਡੀ ਸਾਰਥਕਤਾ ਹੀ ਉਦੋਂ ਬਣੀ ਸੀ ਜਦੋਂ ਉਸ ਅਹੁਦੇ ਤੇ ਬੰਦਾ ਬੈਠਾ ਵਾ, ਜਦੋਂ ਅਹੁਦੇ 'ਚ ਲੱਥ ਗਿਆ ਉਦੋਂ ਕੁਛ ਨਹੀਂ, ਨਥਿੰਗ। ਇਸ ਕਰਕੇ ਇਹ ਨਹੀਂ ਜੋ ਗਿਆਨੀ ਰਘਬੀਰ ਸਿੰਘ ਨੇ ਕੀਤਾ, ਉਹ ਹੈੱਡ ਗ੍ਰੰਥੀ ਦਰਬਾਰ ਸਿੰਘ ਦੀ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ, ਨਾ ਕਿ ਜਥੇਦਾਰ ਦੇ ਤੌਰ ਤੇ ਕੀਤਾ ਸੀ ਉਹਨੇ।
ਅੱਛਾ ਪੱਟੀ ਸਾਹਿਬ, ਜਿਹੜਾ ਤਖਤਾਂ ਦੇ ਦਰਮਿਆਨ ਟਕਰਾਅ ਵਧਿਆ, ਕੱਲ ਦੇਰ ਸ਼ਾਮ ਇੱਕ ਪ੍ਰੈਸ ਨੋਟ ਆਇਆ, ਜਦੋਂ ਅਸੀਂ ਪ੍ਰੋਗਰਾਮ ਮੁਕੰਮਲ ਕਰ ਲਿਆ ਸੀ ਉਸ ਤੋਂ ਬਾਅਦ ਉਹ ਪ੍ਰੈਸ ਨੋਟ ਆਇਆ ਬਈ patnasahib ਦੇ ਦੋ ਜਿਹੜੇ ਅਹੁਦੇਦਾਰ ਆ ਉਹਨਾਂ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ। ਹੁਣ ਜਿਸ ਪੈਟਰਨ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਮਨਾ ਕਰ ਦਿੱਤਾ ਵੀ ਅਸੀਂ ਇਹ ਹੁਕਮ ਨਹੀਂ ਮੰਨਦੇ, ਤੇ ਫਿਰ ਇਦਾਂ ਉਹ ਵੀ ਕਰ ਦੇਣਗੇ।
ਬਿਲਕੁਲ ਕੀਤਾ ਜੀ ਉਹਨਾਂ ਨੇ, ਕਿਉਂ ਮੰਨਣਗੇ ਉਹ? ਉਹ ਕਿਉਂ ਮੰਨਣਗੇ? ਮੈਂ ਤੁਹਾਨੂੰ ਪਹਿਲਾਂ ਕਹਿਤਾ ਇਹ ਨਲਾਇਕੀ ਦੀ ਤੇ ਹਉਮੈ ਦੀ ਲੜਾਈ ਹੈ ਬਸ।
ਜੀ।
ਜੇ ਕੋਈ ਵੀ ਗੱਲ ਸੀਗੀ ਭਾਈ ਤੁਸੀਂ ਨਵੇਂ ਆਏ ਹੋ, ਤੁਸੀਂ ਉਹਨਾਂ ਨੂੰ ਚਿੱਠੀ ਲਿਖੋ ਜੀ ਇਹ ਗੱਲ ਹੈਗੀ, ਇਹਦਾ ਜਵਾਬ ਦੇ ਦਿਓ ਤੁਸੀਂ। ਪਹਿਲੀ ਗੱਲ ਤੇ ਅਕਾਲ ਤਖਤ ਦੇ ਉੱਤੇ ਜਿਹੜਾ ਇੱਕ 2003 ਦਾ ਹੁਕਮਨਾਮਾ ਉਹ ਕੀ ਕਹਿੰਦਾ? ਉਹ ਤੇ ਅੱਗੇ ਨਹੀਂ ਦਿੰਦਾ। ਉਹ ਕਹਿੰਦਾ ਜੀ ਲੋਕਲ ਮਸਲੇ ਉੱਥੇ ਉਹ ਆਪਣੇ ਆਪ ਹੱਲ ਕਰਨਗੇ।
ਜਥੇਦਾਰ ਦੀ ਬਹਾਲੀ ਦਾ ਤੇ ਉਹਦੀ ਨਿਕਾਲੀ ਦਾ ਜਿਹੜਾ ਮਸਲਾ ਵਾ, ਉਹ ਬਕਾਇਦਾ ਤੌਰ ਤੇ ਉਹਨਾਂ ਦੀ ਕਮੇਟੀ ਦੇ ਕੋਲੇ। ਗੜਗੱਜ ਨੂੰ ਕੀ ਹੱਕ ਇੰਨੀ ਗੱਲ ਕਹਿ ਦੇਵੇ ਵੀ ਇਹਨੂੰ ਬਰੀ ਕਰਦਾ ਤੇ ਇਹ ਜਾ ਕੇ ਉੱਥੇ ਆਪਣਾ ਚਾਰਜ ਲਵੇ? ਇਹਨੂੰ ਕੀ ਅਧਿਕਾਰ ਕਹਿਣ ਦੇ ਇੰਨੀ ਗੱਲ? ਕਿਹਦੇ ਕਹਿਣ ਤੇ ਕਿਹਾ? ਨਹੀਂ ਨੰਗਿਆ ਕਰੇ ਉਹਨਾਂ ਨੂੰ।
ਨਹੀਂ, ਉਹਨਾਂ ਨੇ ਜਿਹਦੇ ਕਹਿਣ ਤੇ ਕਿਹਾ, ਉਹ ਤਾਂ ਤਖਤ ਸ੍ਰੀ patnasahib ਤੋਂ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਜਾਂ ਜਿਹੜਾ ਫਸੀਲ ਤੋਂ ਉਹਨਾਂ ਨੇ ਫਰਮਾਨ ਜਾਰੀ ਕੀਤਾ, ਉਹ ਤਾਂ ਕਹਿ ਰਹੇ ਸਾਰੇ ਸਿਆਸਤ ਤੋਂ ਪ੍ਰੇਰਿਤ ਆ, ਉਹ ਤਾਂ ਦੱਸ ਹੀ ਰਹੇ ਆ, ਉਹ ਤਾਂ ਗੱਲ ਖੋਲਦੇ ਹੀ ਪਏ ਆ।
ਉਹ ਤਾਂ ਖੋਲਦੇ ਪਏ ਵੀ ਕਿਹਨੂੰ ਕੀ ਅਧਿਕਾਰ ਸੀਗਾ? ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਕੋਲੇ ਗੜਗੱਜ ਆਇਆ ਤੇ ਉਹ ਕਮੇਟੀ ਬਣੀ ਆ, ਕਮੇਟੀ ਨੇ ਕੀਤੀ ਹੈ ਜਾਂਚ, ਉਹਨੇ ਨਿਰਦੋਸ਼ ਕਰਾਰ ਦਿੱਤਾ ਤੇ ਉਹਨੇ ਬਕਾਇਦਾ ਤੌਰ ਤੇ ਇੱਕ ਰਿਪੋਰਟ ਜਿਹੜੀ ਉੱਥੋਂ ਦੀ ਕਮੇਟੀ ਦੇ ਹਵਾਲੇ ਕਰਤੀ। ਹੁਣ ਤੇ ਫੈਸਲਾ ਕਮੇਟੀ ਨੇ ਕਰਨਾ ਹੈ ਕਿ ਉਹਨੂੰ ਕਮੇਟੀ ਨੇ ਕੱਢਿਆ, ਉਹਨੂੰ ਰੱਖਣਾ ਕਿ ਨਹੀਂ ਰੱਖਣਾ। ਉਹ ਇਹਨਾਂ ਦਬਾਅ ਪਾਉਂਦਾ ਰਿਹਾ, ਨਹੀਂ ਜੀ ਮੈਨੂੰ ਬਹਾਲ ਕਰਾਓ, ਮੈਨੂੰ ਉਹਦਾ ਮੈਂ ਕਿਵੇਂ ਉਹਨੂੰ ਬਹਾਲ ਕਰਾ ਦਿਆਂ ਵੀ ਕਮੇਟੀ ਦਾ ਕੰਮ, ਲੋਕਲ ਮਸਲਾ ਉਹਨਾਂ ਦਾ ਹੈਗਾ। ਤੇ ਇਸੇ ਕਰਕੇ ਉਹ ਗਿਆਨੀ ਹਰਪ੍ਰੀਤ ਦੇ ਖਿਲਾਫ ਹੋ ਗਿਆ, ਥੋੜਾ ਪ੍ਰਚਾਰ ਕੀਤਾ, ਥੋੜਾ ਕੂੜ ਬੋਲਿਆ ਉਹਨੇ। ਇਸ ਕਰਕੇ ਗਿਆਨੀ ਗੜਗੱਜ ਨੂੰ ਵੀ ਕਹਿਣਾ, ਗਿਆਨੀ ਭਾਈ ਗੜਗੱਜ ਨੂੰ ਕਹਿਣਾ ਚਾਹੀਦਾ ਸੀ, ਭਾਈ ਤੁਸੀਂ ਜਾਓ, ਇਹ ਮਾਮਲਾ ਉੱਥੋਂ ਦੀ ਕਮੇਟੀ ਆ, ਕਮੇਟੀ ਨੇ ਹੱਲ ਕਰਨਾ, ਕਮੇਟੀ ਨੂੰ ਮਿਲੋ। ਮੈਨੂੰ ਆਹ ਜਿਹੜੀ ਕਮੇਟੀ ਬਣੀ ਸੀ ਅਕਾਲ ਤਖਤ ਤੋਂ ਕਲੀਨ ਚਿੱਟ ਦੇ ਚੁੱਕੀ ਆ, ਮੈਂ ਨਿਰਦੋਸ਼ ਹਾਂ ਤੇ ਮੇਰੀ ਬਹਾਲੀ ਕੀਤੀ ਜਾਵੇ। ਉਹ ਕਮੇਟੀ ਤੇ ਡਿਪੈਂਡ ਕਰਦਾ ਬਹਾਲੀ ਕਰੇ ਨਾ ਕਰੇ, ਤੁਸੀਂ ਕੌਣ ਬਹਾਲੀ ਕਰਨ ਵਾਲੇ? ਇਹ ਸਾਰਾ ਸਿਆਪਾ ਪਾਇਆ ਹੀ ਹੋਇਆ ਇੱਕ ਫਸੀਲ ਤੋਂ ਤੁਸੀਂ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰ ਰਹੇ ਹੋ। ਮੈਨੂੰ ਤੇ ਇਹ ਉਮੀਦ ਆ ਵੀ ਕਿਸੇ ਦਿਨ 10 ਜਵਾਨ ਉੱਠਣਗੇ ਉੱਥੋਂ, ਫੜ ਕੇ ਫਸੀਲ ਥੱਲੇ ਥੱਲੇ ਤੱਕ ਕੀ ਰੁਪਏ ਲੜੂ ਇਹਦੇ।
ਪਰ ਪੱਟੀ ਸਾਹਿਬ, ਆਖਰਕਾਰ ਇਹ ਫਿਰ ਮਸਲਾ ਹੱਲ ਕਿੱਦਾਂ ਹੋਊਗਾ? ਲੋਕ ਤੇ ਇਹਨਾਂ ਦੇ ਮੂੰਹ ਵੱਲ ਦੇਖ ਰਹੇ, ਸੰਗਤ ਤੇ ਇੱਧਰ ਦੇਖ ਰਹੀ ਆ ਵੀ ਇਹ ਹੋ ਕੀ ਰਿਹਾ।
ਮੈਂ ਦੱਸਦਾ ਸੀ ਬਸ, ਬਕਾਇਦਾ ਤੌਰ ਤੇ ਤੁਸੀਂ ਵੇਖੋ, ਸ਼੍ਰੋਮਣੀ ਕਮੇਟੀ ਨੇ ਇਹਨੂੰ ਇਹ ਗੱਲ ਕਹਿ ਦਿੱਤੀ ਵੀ ਤੂੰ ਕਿਸੇ ਪੰਜਾਂ ਸਿੰਘਾਂ ਦੀ ਮੀਟਿੰਗ ਨਹੀਂ ਕਰਨੀ, ਤੂੰ ਕਿਸੇ ਮੀਡੀਆ ਨੂੰ ਕੋਈ ਬਿਆਨ ਨਹੀਂ ਦੇਣਾ। ਮੀਡੀਆ ਨੂੰ ਵੀ ਕਹਿ ਦਿੱਤਾ ਵੀ ਜਥੇਦਾਰ ਦੇ ਮੂੰਹ ਅੱਗੇ ਤੁਸੀਂ ਆਪਣਾ ਮਾਈਕ ਨਾ ਤੁੰਦਿਆ ਕਰੋ, ਜਦੋਂ ਕਿਤੇ ਮੌਕਾ ਤੁਹਾਨੂੰ ਬੁਲਾ ਕੇ ਅਸੀਂ ਬਿਆਨ ਦਿਆਂਗੇ। ਲੇਕਿਨ ਕੱਲ ਲੋੜ ਪਈ, ਐਮਰਜੈਂਸੀ ਮੀਟਿੰਗ ਕਰਾਤੀ ਉਹਨੇ, ਐਮਰਜੈਂਸੀ। ਇਹਨਾਂ ਨੇ ਮੀਰੀ ਪੀਰੀ ਦਿਵਸ ਦੇ ਉੱਤੇ, ਜਿਸ ਦਿਨ ਮੀਰੀ ਪੀਰੀ ਦੀ ਸਥਾਪਨਾ ਕੀਤੀ, ਉਸ ਦਿਨ ਦੋਵਾਂ ਤਖਤਾਂ ਨੇ ਰੱਜ ਕੇ ਖਿੱਲੀ ਉਡਾਈ ਦੀ, ਰੱਜ ਕੇ। ਚਲੋ ਜੇ patnasahib ਨੇ ਕਰ ਦਿੱਤਾ ਸੀ, ਉਹਨਾਂ ਨਲਾਇਕੀ ਕਰ ਲਈ ਸੀ, ਇਹੀ ਸੋਚ ਲਿਆ ਵੀ ਇਸ ਗੱਲ ਕਰ ਲਾਂਗੇ, ਅੱਜ ਨਹੀਂ ਕਰਦੇ ਸੀ।
ਇਹਨਾਂ ਦੇ ਘੜੀ ਨਹੀਂ ਪੈਣ ਦਿੱਤੀ।
ਇਹਨਾਂ ਵੀ ਕਿਹਾ। ਤੇ ਫਿਰ ਦੂਸਰੀ ਗੱਲ, ਗਿਆਨੀ ਸੁਲਤਾਨ ਸਿੰਘ ਨੂੰ ਜਿਹਨੂੰ ਤੁਸੀਂ ਨਲਾਇਕ ਕਹਿ ਕੱਢਿਆ ਇੱਥੋਂ ਵੀ ਇਹ ਕਾਬਲ ਨਹੀਂ ਹੈਗਾ, ਜਥੇਦਾਰ ਬਣਨ ਦੇ ਕਾਬਲ ਨਹੀਂ ਹੈਗਾ, ਉਹਨੂੰ ਫਿਰ ਕਿਸ ਕਿਸ ਹੈਸੀਅਤ ਤੁਸੀਂ ਬਿਠਾਇਆ ਸੀ ਮੀਟਿੰਗ ਦੇ ਵਿੱਚ ਕੱਲ?
ਅੱਜ ਤੁਸੀਂ ਕਹਿੰਦੇ ਗਿਆਨੀ ਰਘਬੀਰ ਸਿੰਘ ਸਰੋਪਾ ਦਿੱਤਾ, ਵੀ ਸਰੋਪਾ ਏਦਾਂ ਨਹੀਂ ਸਰੋਪਾ ਮਿਲਦਾ ਆ ਕੇ ਅਕਾਲ ਤਖਤ ਤੇ ਇੱਕ ਸਮਾਗਮ ਕਰਕੇ ਸਮਾਗਮ ਦੇ ਵਿੱਚ ਅਨਾਉਂਸ ਕੀਤਾ ਜਾਂਦਾ ਵਾ ਵੀ ਸ਼੍ਰੋਮਣੀ ਕਮੇਟੀ ਨੇ ਫਲਾਣੇ ਵਿਅਕਤੀ ਨੂੰ ਜਥੇਦਾਰ ਨਿਯੁਕਤ ਕੀਤਾ ਤੇ darbarsahib ਦੇ ਹੈੱਡ ਗ੍ਰੰਥੀ ਨੂੰ ਸਰੋਪਾ ਦੇ ਕੇ ਮਾਨਤਾ ਦੇਣੀ। ਮੇਰੇ ਕੋਲ 3 ਫੋਟੋ ਆਈਆਂ, ਉਹ ਵੀ ਅਕਾਲ ਤਖਤ ਤੋਂ ਹੀ ਹੈ, ਕਿਤੇ ਵੀ ਗਿਆਨੀ ਰਘਬੀਰ ਸਿੰਘ ਨੂੰ ਸਰੋਪਾ ਦਿੰਦੇ ਵਿਖਾਈ ਨਹੀਂ ਗਏ। ਜੇ ਉਹਨਾਂ ਦੇ ਪਿੱਛੇ ਉਹ ਸਰੋਪਾ ਪਾ ਕੇ ਖੜਾ, ਕਿਹਨੇ ਦਿੱਤਾ ਕਿਹਨੇ ਤਾਂ ਸਾਨੂੰ ਨਹੀਂ ਪਤਾ ਸੀ।
ਪਰ ਕਿਉਂਕਿ ਖਬਰ ਇਹੀ ਚੱਲ ਰਹੀ ਹੈ ਨਾ ਵੀ ਗਿਆਨੀ ਰਘਬੀਰ ਸਿੰਘ ਹੋਣਾ ਦਾ ਸਮਝੌਤਾ ਹੋ ਗਿਆ, ਯੂ ਟਰਨ ਹੋ ਗਿਆ, ਤਾਂ ਕਰਕੇ ਮੈਂ ਸਵਾਲ ਤੁਹਾਨੂੰ ਕੀਤਾ ਸੀਗਾ, ਮੈਨੂੰ ਲੱਗਾ ਬਹੁਤ ਅਹਿਮ ਸਵਾਲ।
ਜਾਂ ਸਮਝੌਤੇ ਦੀ ਗੱਲ ਵੱਖਰੀ ਜੀ, ਸਮਝੌਤਾ ਹੋ ਜਾਣੇ, ਉਹਨੇ ਕਿਹੜਾ ਕਿਸੇ ਪਿਓ ਮਾਰਿਆ ਸੀਗਾ। ਸਮਝੌਤਾ ਤੇ ਬਾਦਲ ਦਲੀਆਂ ਦੀ ਮਜਬੂਰੀ ਬਣ ਗਿਆ ਸੀ ਤੇ ਜਿਹੜਾ ਪ੍ਰਧਾਨ ਉਹ ਵੀ ਚਾਹੁੰਦਾ ਸੀ ਇਹ ਸਮਝੌਤਾ ਹੋ ਜਾਵੇ, ਜੇ ਸਮਝੌਤਾ ਨਾ ਹੋਇਆ ਤੇ ਇਹਦਾ ਸਾਡੇ ਤੇ ਅਸਰ ਬਹੁਤ ਜ਼ਿਆਦਾ ਪੈਣਾ। ਤੇ ਪ੍ਰਧਾਨ ਨੂੰ ਵੀ ਪਤਾ ਇਸ ਗੱਲ ਹੈਗਾ ਵੀ ਮੇਰੇ ਵੀ 90 ਦਿਨ ਰਹਿ ਗਏ ਬਸ ਪ੍ਰਧਾਨਗੀ ਦੇ, ਵੱਧ ਨਹੀਂ ਹੈਗੇ ਹੁਣ। ਗਾਂਹ ਕਿਸੇ ਨੇ ਪ੍ਰਧਾਨ ਨਹੀਂ ਬਣਾਉਣਾ ਉਹਨੂੰ। ਹੋ ਸਕਦਾ ਵਾ ਵੀ ਇਸ ਤੋਂ ਬਾਅਦ ਕੋਈ ਇਨਕੁਆਇਰੀ ਵੀ ਖੋਲ ਦੇਣੀ ਉਹਦੀਆਂ ਵੀ ਇਹਨੇ ਆਹ ਕੀਤਾ ਨੇ ਉਹ ਕੀਤਾ, ਕਿਉਂ ਜਿੰਨਾ ਕੁ ਤੰਗ ਪਰੇਸ਼ਾਨ ਕੀਤਾ ਉਹ ਤੇ ਤੁਹਾਨੂੰ ਪਤਾ ਹੀ ਜਿੱਦਾਂ ਹੋਊਗਾ। ਇਸ ਕਰਕੇ ਜਿਹੜੀ ਗਿਆਨੀ ਰਘਬੀਰ ਸਿੰਘ ਦੇ ਸਰੋਪਾ ਦਿੰਦਿਆਂ ਦੀ ਕੋਈ ਤਸਵੀਰ ਸਾਹਮਣੇ ਨਹੀਂ ਆਈ, ਕੋਈ ਵੀ ਤਸਵੀਰ।
ਬਿਲਕੁਲ।
ਜੇ ਡਰਦੇ ਕਿਉਂ ਤੁਸੀਂ? ਜਾਂ ਤੇ ਮੈਦਾਨੇ ਜੰਗ ਜਾ ਕੇ ਖੇਡੋ ਜੇ ਖੇਡਣਾ ਵਾ, ਜੇ ਨਹੀਂ ਤੇ ਝੂਠ ਨਾ ਬੋਲੋ ਵੀ darbarsahib ਦੇ ਅੰਦਰ ਖਲੋ ਕੇ, ਉਹ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਖਲੋ ਕੇ ਝੂਠ ਬੋਲਦੇ ਤੁਸੀਂ। ਜੇ ਉੱਥੇ ਸਰੋਪਾ ਦਿੱਤੇ, ਮਾਨਤਾ ਦੇ ਵੀ ਦਿੱਤੀ, ਸੰਗਤ ਨੇ ਮਾਨਤਾ ਦਿੱਤੀ ਹੈ, ਜਥੇਬੰਦੀਆਂ ਨੇ ਮਾਨਤਾ ਦਿੱਤੀ ਉਹਨੂੰ। ਪਤਾ ਨਹੀਂ ਹੋ ਕੀ ਗਿਆ ਨਾ ਲੋਕਾਂ ਨੂੰ, ਜਦੋਂ ਬੰਦਾ ਡਿਜ਼ਰਵ ਹੀ ਨਹੀਂ ਕਰਦਾ ਇਸ ਅਹੁਦੇ ਦੇ ਉੱਤੇ, ਉਹ ਤੇ ਤੁਸੀਂ ਵੇਖੋ ਬੋਲਦਾ ਵੀ ਇੰਝ ਹੁੰਦਾ ਵੀ ਜਿਵੇਂ ਉਹ ਵਾਕਿਆ ਹੀ ਉਹ ਜ਼ਕਰੀਆ ਖਾਂ ਹੋਵੇ, ਇਹ ਭਾਸ਼ਾ ਹੁੰਦੀ ਉਹਦੀ। ਇਸ ਕਰਕੇ ਮੈਂ ਸੋਚਦਾ ਵੀ ਜਿਹੜਾ ਗਿਆਨੀ ਰਘਬੀਰ ਸਿੰਘ ਹੋਰੀ ਜੇ ਸਮਝੌਤਾ ਹੋ ਗਿਆ, ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਲੜਾਈ ਨਹੀਂ ਹੋਣੀ ਚਾਹੀਦੀ ਇੱਥੇ।
ਬਿਲਕੁਲ ਠੀਕ
ਲੇਕਿਨ ਪਹਿਲਾਂ ਜਿਹੜੀਆਂ ਗਲਤੀਆਂ ਕੀਤੀਆਂ ਸੁਖਬੀਰ ਸਿੰਘ ਬਾਦਲ ਕੋਲੋਂ ਕਰਾਈਆਂ ਗਈਆਂ ਜਾਂ ਕੀਤੀਆਂ, ਉਹ ਸਾਨੂੰ ਨਹੀਂ ਪਤਾ ਕਿਹਨੇ ਕਰਾਈਆਂ ਤੇ ਕਿਹਨੇ ਕਿਵੇਂ ਹੋਈਆਂ, ਲੇਕਿਨ ਉਹ ਮੰਦਭਾਗੀਆਂ ਹੋਈਆਂ, ਉਹ ਮੰਦਭਾਗੀਆਂ ਘਟਨਾਵਾਂ ਸੀ ਜੀ।
ਜੀ। ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਕੱਲ ਸਾਡੇ ਵੱਲੋਂ ਪਹਿਲਾ ਪ੍ਰੋਗਰਾਮ ਜਦੋਂ ਇੱਥੋਂ ਬਣਾ ਕੇ ਅਪਲੋਡ ਕੀਤਾ ਗਿਆ, ਤੁਸੀਂ ਪਿਆਰ ਦਿੱਤਾ, ਤੁਹਾਡਾ ਬਹੁਤ ਬਹੁਤ ਮਸ਼ਕੂਰ ਹਾਂ, ਬਹੁਤ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਬਾਕੀ ਪ੍ਰੋਗਰਾਮਸ ਨੂੰ ਵੀ ਇਸੇ ਤਰ੍ਹਾਂ ਹੀ ਪਿਆਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਜ਼ਰੂਰ ਕਰਨਾ ਇਸ ਚੈਨਲ ਨੂੰ। ਬਹੁਤ ਬਹੁਤ ਧੰਨਵਾਦ ਭੱਟ ਸਾਹਿਬ ਤੁਹਾਡਾ ਵੀ ਔਰ ਸਾਰੇ ਦਰਸ਼ਕਾਂ ਦਾ ਵੀ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।